ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਜ ਤੁਸੀਂ ਕਾਲੀ ਮਿਰਚ ਦੇ ਸੱਤ ਦਾਣਿਆਂ ਨੂੰ ਘਰ ਵਿੱਚ ਇਸ ਜਗ੍ਹਾ ਤੇ ਜਲਾਉਂਦੇ ਹੋ ਤਾਂ ਤੁਸੀਂ ਬਹੁਤ ਹੀ ਧਨਵਾਨ ਹੋ ਜਾਓਗੇ, ਕਿਉਂਕਿ ਇਹ ਤੁਹਾਨੂੰ ਹੈਰਾਨ ਕਰਨ ਵਾਲਾ ਉਪਾਅ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਸੱਤ ਕਾਲੀ ਮਿਰਚ ਦੇ ਦਾਣਿਆਂ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ। ਆਖਦੇ ਹਨ ਜੀ ਕਿ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਜੇਕਰ ਉਹ ਉਪਾਅ ਕਰਕੇ ਸੱਤ ਕਾਲੀ ਮਿਰਚ ਦੇ ਦਾਣੇ ਆਪਣੇ ਘਰ ਦੇ ਵਿੱਚ ਜਲਾ ਦਿੰਦੇ ਹੋ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਸ਼ਨੀ ਦੇਵ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ ਕਿ ਤੁਹਾਨੂੰ ਰਾਤੋਂ ਰਾਤ ਹੀ ਉਹ ਮਾਲਾ ਮਾਲ ਕਰ ਦੇਣਗੇ। ਇਸ ਤਰੀਕੇ ਦੇ ਨਾਲ ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਧਨ ਦੇ ਪੱਖੋਂ ਬੈਂਕ ਬੈਲੈਂਸ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਜਿਨ੍ਹਾਂ ਦੇ ਕੋਲ ਪੈਸਾ ਆਉਂਦਾ ਨਹੀਂ ਜਾਂ ਫਿਰ ਪੈਸਾ ਆ ਜਾਂਦਾ ਹੈ ਪਰ ਪੈਸਾ ਰੁਕਦਾ ਨਹੀਂ, ਫਜ਼ੂਲ ਖਰਚੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਧਨ ਪੈਸੇ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹਨ। ਉਹ ਆਪਣੇ ਘਰ ਦੇ ਵਿੱਚ ਸੱਤ ਕਾਲੀ ਮਿਰਚ ਦੇ ਦਾਣਿਆਂ ਦਾ ਉਪਾਅ ਕਰਕੇ ਆਪਣੇ ਘਰ ਵਿੱਚ ਜਲਾ ਸਕਦੇ ਹਨ। ਇਹ ਇੱਕ ਛੋਟਾ ਜਿਹਾ ਤੇ ਸਿੰਪਲ ਜਿਹਾ ਉਪਾਅ ਹੈ। ਸ਼ਨੀਵਾਰ ਨੂੰ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਆਖਦੇ ਹਨ ਜੀ ਕਿ ਮਹੀਨੇ ਦੇ ਅਖੀਰਲੇ ਸ਼ਨੀਵਾਰ ਨੂੰ ਜੇਕਰ ਕਰਦੇ ਹੋ ਤਾਂ ਤੁਹਾਨੂੰ ਦੁੱਗਣਾ ਫਾਇਦਾ ਹੋ ਜਾਵੇਗਾ, ਤੁਹਾਨੂੰ ਫਿਰ ਕਿਸੇ ਵੀ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਸੀਂ ਐਤਵਾਰ ਦੇ ਦਿਨ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਜੀ ਕਿ ਸਾਲ ਦੋ ਹਜ਼ਾਰ ਪੰਜੀ ਦੇ ਵਿੱਚ ਇਹ ਮੰਗਲ ਦਾ ਸਾਲ ਹੈ। ਮੰਗਲ ਦੇ ਸਾਲ ਵਿੱਚ ਜਿਹੜਾ ਮਹੀਨਾ ਇਹ ਵਾਲਾ ਹੁੰਦਾ ਹੈ, ਸਭ ਤੋਂ ਜ਼ਿਆਦਾ ਉੱਤਮ ਮਹੀਨਾ ਮੰਨਿਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਇਸ ਮਹੀਨੇ ਨੂੰ ਸਾਲ ਦੋ ਹਜ਼ਾਰ ਪੰਜੀ ਦੇ ਵਿੱਚ ਜੇਠ ਮਹੀਨੇ ਦਾ ਸੰਕਟ ਮੋਚਨ ਵਾਲਾ ਮਹੀਨਾ ਵੀ ਕਿਹਾ ਜਾਂਦਾ ਹੈ। ਇਹ ਇੱਕ ਅਜਿਹਾ ਮਹੀਨਾ ਹੈ ਜਿਸ ਮਹੀਨੇ ਵਿੱਚ ਸੂਰਜ ਦੇਵਤਾ ਦੀ ਅਰਚਨਾ ਤੇ ਪੂਜਾ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸ਼ਨੀ ਦੇਵ ਦੇ ਨਾਲ ਜੁੜੇ ਹੋਏ ਉਪਾਅ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੇ ਦਿਨ ਕਰ ਸਕਦੇ ਹੋ। ਤੁਹਾਡੇ ਘਰ ਦੇ ਵਿੱਚ ਇੰਨੀਆਂ ਜ਼ਿਆਦੀਆਂ ਫਿਰ ਖੁਸ਼ੀਆਂ ਆ ਜਾਣਗੀਆਂ, ਤੁਹਾਡੀ ਖੁਸ਼ਕਿਸਮਤ ਜ਼ਿੰਦਗੀ ਸ਼ੁਰੂ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਆਉਣ ਵਾਲੀਆਂ ਸੱਤ ਪੀੜ੍ਹੀਆਂ ਤੱਕ ਧਨ ਦੌਲਤ ਤੇ ਬੈਂਕ ਬੈਲੈਂਸ ਦੇ ਸੰਬੰਧੀ ਕਿਸੇ ਵੀ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ।
ਅੱਜ ਦੀ ਵੀਡੀਓ ਵਿੱਚ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੈ, ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ। ਤੁਹਾਡੇ ਘਰ ਨੂੰ ਬੇਸ਼ੱਕ ਕਿਸੇ ਨੇ ਕਿੰਨੀ ਵੀ ਬੁਰੀ ਨਜ਼ਰ ਕਿਉਂ ਨਾ ਲਗਾ ਦਿੱਤੀ ਹੋਵੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਕਿਸੇ ਦੇ ਘਰ ਵਿੱਚ ਇੰਨੀ ਜ਼ਿਆਦਾ ਕਿਸੇ ਦੀ ਬੁਰੀ ਨਜ਼ਰ ਲੱਗੀ ਹੁੰਦੀ ਹੈ ਨਾ, ਤੇ ਉਸ ਘਰ ਦੀ ਫਿਰ ਕਦੇ ਵੀ ਤਰੱਕੀ ਨਹੀਂ ਹੁੰਦੀ, ਉਸ ਘਰ ਦੇ ਵਿੱਚ ਕਦੇ ਵੀ ਧਨ ਪੈਸਾ ਨਹੀਂ ਆਉਂਦਾ, ਉਸ ਘਰ ਦੇ ਵਿੱਚ ਕਦੇ ਵੀ ਜੌਬ ਨੌਕਰੀ ਨਹੀਂ ਮਿਲਦੀ, ਪੈਸਾ ਨਹੀਂ ਰੁਕਦਾ, ਉਹਨਾਂ ਦੀ ਕੋਈ ਵੀ ਕਾਰੋਬਾਰ ਨਹੀਂ ਚੱਲਦਾ, ਕਿਸੇ ਵੀ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ। ਕਈ ਵਾਰ ਕੀ ਹੁੰਦਾ ਹੈ, ਸਾਡੇ ਘਰ ਦੇ ਵਿੱਚ ਹੱਥ ਦੇ ਵਿੱਚ ਨੌਕਰੀ ਆਈ ਹੋਈ ਵੀ ਚਲੀ ਜਾਂਦੀ ਹੈ। ਕਈ ਵਾਰੀ ਅਸੀਂ ਜੌਬ ਕਰਦੇ ਹਾਂ ਤੇ ਕਰਦੇ ਕਰਦਿਆਂ ਸਾਡੇ ਹੱਥੋਂ ਫਿਰ ਵੀ ਜੌਬ ਚਲੀ ਜਾਂਦੀ ਹੈ। ਕਰਜ਼ੇ ਵਰਗੀ ਸਮੱਸਿਆ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਅਕਸਰ ਹੀ ਉਹਨਾਂ ਨੂੰ ਵੇਖਣ ਨੂੰ ਮਿਲਦੀ ਹੈ। ਉਹਨਾਂ ਦੇ ਸਿਰ ਕਰਜ਼ਾ ਜਿਹੜਾ ਹੈ ਬਹੁਤ ਜ਼ਿਆਦਾ ਚੜ੍ਹ ਜਾਂਦਾ ਹੈ। ਆਪਣੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਸਮੱਸਿਆਵਾਂ ਦੇ ਨਾਲ ਘਿਰੇ ਰਹਿੰਦੇ ਹਨ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਸ਼ਨੀ ਦੀ ਪੀੜਾ ਹੈ ਤਾਂ ਉਸ ਤੋਂ ਤੁਸੀਂ ਪਰੇਸ਼ਾਨ ਹੋ, ਤਾਂ ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਇਸ ਚੀਜ਼ ਤੋਂ ਬਹੁਤ ਜ਼ਿਆਦਾ ਲਾਭ ਮਿਲ ਜਾਵੇਗਾ। ਕਿਉਂਕਿ ਕਈ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਸ਼ਨੀ ਦੀ ਸਾੜ ਸਤੀ ਚੱਲ ਰਹੀ ਹੁੰਦੀ ਹੈ। ਕਹਿਣ ਤੋਂ ਭਾਵ ਕਿ ਸ਼ਨੀ ਦੀ ਕੋਈ ਵੀ ਮਹਾਦਸ਼ਾ ਤੁਹਾਡੀ ਜ਼ਿੰਦਗੀ ਵਿੱਚ ਚੱਲ ਰਹੀ ਹੈ। ਜੇਕਰ ਤੁਹਾਡੀ ਰਾਸ਼ੀ ਵਿੱਚ ਕੋਈ ਸ਼ਨੀ ਨੂੰ ਲੈ ਕੇ ਪ੍ਰੋਬਲਮ ਚੱਲਦੀ ਹੈ, ਫਿਰ ਵੀ ਤੁਹਾਨੂੰ ਉਪਾਅ ਕਰਨ ਦੇ ਨਾਲ ਬਹੁਤ ਜ਼ਿਆਦਾ ਲਾਭ ਮਿਲ ਜਾਵੇਗਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਮੇਖ ਰਾਸ਼ੀ ਦੇ ਵਿੱਚ ਸ਼ਨੀ ਦੀ ਸਾੜ ਸਤੀ ਹੈ ਤੇ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਸ ਤਰੀਕੇ ਦੇ ਨਾਲ ਜਿਹੜੇ ਮੇਖ ਰਾਸ਼ੀ ਵਾਲੇ ਲੋਕ ਹਨ, ਉਹਨਾਂ ਨੂੰ ਖਾਸ ਕਰਕੇ ਇਹ ਉਪਾਅ ਕਰ ਲੈਣਾ ਚਾਹੀਦਾ ਹੈ, ਜਾਂ ਫਿਰ ਜਿਨ੍ਹਾਂ ਤੇ ਸ਼ਨੀ ਦੀ ਸਾੜ ਸਤੀ ਚੱਲਦੀ ਹੈ। ਜਿਹੜੇ ਹੋਰ ਵੀ ਰਾਸ਼ੀ ਵਾਲੇ ਲੋਕ ਹਨ, ਇਸ ਉਪਾਅ ਨੂੰ ਕਰ ਸਕਦੇ ਹਨ। ਕਹਿਣ ਦਾ ਭਾਵ ਹੈ, ਤੁਹਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਪੈਸੇ ਨੂੰ ਛੱਡ ਕੇ ਤੇ ਪੈਸੇ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਅਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਸਾਨੂੰ ਇਹ ਉਪਾਅ ਕਰਨ ਦੇ ਲਈ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਪਵੇਗੀ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਇਸ ਉਪਾਅ ਨੂੰ ਕਰਨ ਦੇ ਨਾਲ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ? ਸਾਨੂੰ ਸੱਤ ਕਾਲੀਆਂ ਮਿਰਚਾਂ ਦੇ ਦਾਣੇ ਚਾਹੀਦੇ ਹਨ, ਜੋ ਕਿ ਇੱਕਦਮ ਸਾਫ਼ ਸੁਥਰੇ ਤੇ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਸ ਦੇ ਨਾਲ ਨਾਲ ਤੁਹਾਨੂੰ ਉਹ ਚੀਜ਼ ਦੀ ਜ਼ਰੂਰਤ ਹੈ। ਇਸ ਦੇ ਨਾਲ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ ਇਸ ਦੇ ਨਾਲ ਤੁਸੀਂ ਇਸ ਕਾਲੀ ਮਿਰਚ ਦੇ ਦਾਣਿਆਂ ਨੂੰ ਜਲਾਉਣਾ ਹੈ। ਜੇਕਰ ਤੁਸੀਂ ਕਪੂਰ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਲਓਗੇ, ਕਪੂਰ ਦੇ ਟੁਕੜੇ ਦੇ ਨਾਲ ਤੁਹਾਡੇ ਕਾਲੀ ਮਿਰਚ ਦੇ ਜੋ ਦਾਣੇ ਹਨ ਆਸਾਨੀ ਦੇ ਨਾਲ ਜਲ ਜਾਣਗੇ। ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਮਿੱਟੀ ਦਾ ਦੀਵਾ, ਬੱਤੀ ਲਗਾਉਣੀ ਹੈ ਸਰ੍ਹੋਂ ਦੇ ਤੇਲ ਪਾ ਕੇ।
ਤੁਸੀਂ ਸਰ੍ਹੋਂ ਦਾ ਤੇਲ ਪਾ ਕੇ ਦੀਵਾ ਤਿਆਰ ਕਰਨਾ ਹੈ। ਸਰ੍ਹੋਂ ਦੇ ਤੇਲ ਦਾ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਹੈ, ਇਹ ਤੁਸੀਂ ਸ਼ਨੀ ਦੇਵ ਦੇ ਅੱਗੇ ਜਾਂ ਫੋਟੋ ਦੇ ਅੱਗੇ ਜਗਾ ਦੇਣਾ ਹੈ। ਇਹ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ ਕਿ ਜਿਹੜਾ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕੀਤਾ ਹੈ, ਉਸ ਦੀਵੇ ਨੂੰ ਲੈ ਕੇ ਜਿਹੜੀਆਂ ਸੱਤ ਕਾਲੀਆਂ ਮਿਰਚਾਂ ਹਨ, ਉਹਨਾਂ ਦੇ ਜਿਹੜੇ ਦਾਣੇ ਲਏ ਹਨ, ਜਿਸ ਦੇ ਵਿੱਚ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ ਜਲਾਉਣਾ ਹੈ। ਉਸ ਦੇ ਲਈ ਇੱਕ ਬਰਤਨ ਲੈ ਸਕਦੇ ਹੋ, ਚਾਹੇ ਮਿੱਟੀ ਦਾ ਕਟੋਰਾ ਹੀ ਭਾਵੇਂ ਹੋਵੇ ਜਾਂ ਪਲੇਟ ਜਾਂ ਫਿਰ ਕੋਈ ਵੀ ਧਾਤੂ ਦਾ ਵੀ ਕੋਈ ਭਾਂਡਾ ਹੋ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪੱਛਮ ਦਿਸ਼ਾ ਵੱਲ ਬੈਠ ਜਾਣਾ ਹੈ ਲੈ ਕੇ, ਕਹਿਣ ਦਾ ਭਾਵ ਕਿ ਵੈਸਟ ਡਾਇਰੈਕਸ਼ਨ ਦੇ ਵਿੱਚ ਬੈਠ ਜਾਣਾ ਹੈ, ਜਿਹੜੀ ਪੱਛਮ ਦਿਸ਼ਾ ਹੁੰਦੀ ਹੈ, ਕਿਉਂਕਿ ਇਹ ਦਸ਼ਾ ਜਿਹੜੀ ਹੁੰਦੀ ਹੈ ਨਾ, ਸ਼ਨੀ ਦੇਵ ਦੀ ਦਿਸ਼ਾ ਮੰਨੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪੱਛਮ ਦਿਸ਼ਾ ਵਿੱਚ ਬੈਠ ਕੇ ਸ਼ਨੀ ਦੇਵ ਦੀ ਦਿਸ਼ਾ ਹੋਵੇਗੀ ਤੇ ਸਰ੍ਹੋਂ ਦਾ ਤੇਲ ਦਾ ਦੀਵਾ ਜਿਹੜਾ ਤਿਆਰ ਕੀਤਾ ਹੋਇਆ ਹੈ, ਉੱਥੇ ਉਸ ਦੀਵੇ ਨੂੰ ਜਗਾ ਦੇਣਾ ਹੈ। ਉਸ ਦੀਵੇ ਨੂੰ ਜਗਾਉਣ ਤੋਂ ਬਾਅਦ ਤੁਸੀਂ ਸ਼ਨੀ ਦੇਵ ਦੇ ਕੁਝ ਮੰਤਰ ਹਨ, ਉਹਨਾਂ ਨੂੰ ਤੁਸੀਂ ਬੋਲ ਦੇਣਾ ਹੈ, ਜਿਵੇਂ ਓਮ ਸ਼ਨਚਰਾਏ ਨਮः। ਇਸ ਮੰਤਰ ਨੂੰ ਬੋਲਦੇ ਜਾਣਾ ਹੈ। ਇਸ ਮੰਤਰ ਨੂੰ ਧਿਆਨ ਦੇ ਨਾਲ ਨੋਟ ਕਰ ਸਕਦੇ ਹੋ, ਕਾਪੀ ਤੇ ਵੀ ਲਿਖ ਸਕਦੇ ਹੋ। ਹੁਣ ਗੱਲ ਕਰਦੇ ਹਾਂ ਇਸ ਮੰਤਰ ਨੂੰ ਆਪਾਂ ਬੋਲਣਾ ਕਿੰਨੀ ਵਾਰ ਹੈ। ਇਸ ਮੰਤਰ ਨੂੰ ਤੁਸੀਂ ਗਿਆਰਾਂ ਵਾਰ ਬੋਲ ਸਕਦੇ ਹੋ ਤੇ ਤੁਸੀਂ ਸੱਤ ਹੀ ਕਾਲੀਆਂ ਮਿਰਚਾਂ ਦੇ ਦਾਣੇ ਲੈਣੇ ਹਨ, ਜਿਹੜੇ ਤੁਸੀਂ ਕਟੋਰੀ ਲਈ ਹੈ ਜਾਂ ਕੋਈ ਬਰਤਨ ਲਿਆ ਹੈ, ਉਸ ਬਰਤਨ ਦੇ ਵਿੱਚ ਪਾ ਕੇ ਤੁਸੀਂ ਪੱਛਮ ਦਿਸ਼ਾ ਵਿੱਚ ਬੈਠ ਕੇ ਹੀ ਇਹਨਾਂ ਕਾਲੀਆਂ ਮਿਰਚਾਂ ਦੇ ਦਾਣੇ ਤੇ ਇੱਕ ਕਪੂਰ ਦੇ ਛੋਟੇ ਜਿਹੇ ਟੁਕੜੇ ਨੂੰ ਲੈ ਕੇ ਜਲਾ ਦੇਣਾ ਹੈ। ਜਿਵੇਂ ਹੀ ਤੁਸੀਂ ਹਰ ਇੱਕ ਕਾਲੀ ਮਿਰਚ ਨੂੰ ਰੱਖਣਾ ਹੈ, ਕਿਸੇ ਕਟੋਰੀ ਵਿੱਚ ਪਾ ਦੇਣਾ ਹੈ ਤੇ ਪਾਉਣ ਤੋਂ ਬਾਅਦ ਤੁਸੀਂ ਮਹਾਂਦੇਵ ਦਾ ਧਿਆਨ ਧਰਨਾ ਹੈ ਤੇ ਨਾਲ ਹੀ ਆਪਣੀ ਜੋ ਵੀ ਪ੍ਰਾਰਥਨਾ ਕਰਨੀ ਹੈ, ਮੇਰੀ ਜ਼ਿੰਦਗੀ ਵਿੱਚ ਜੋ ਵੀ ਕਸ਼ਟ ਹਨ, ਪ੍ਰੋਬਲਮਾਂ ਹਨ, ਮੁਸ਼ਕਿਲਾਂ ਹਨ, ਉਹ ਮੇਰੀ ਜ਼ਿੰਦਗੀ ਵਿੱਚੋਂ ਦੂਰ ਕਰ ਦਿਓ, ਤੁਸੀਂ ਆਪਣੀ ਕਿਰਪਾ ਮੇਰੇ ਤੇ ਬਣਾ ਕੇ ਰੱਖਣਾ। ਇਸ ਤਰੀਕੇ ਦੇ ਨਾਲ ਤੁਸੀਂ ਮਹਾਂਦੇਵ ਦਾ ਧਿਆਨ ਧਰ ਕੇ ਆਪਣੀ ਜੋ ਵੀ ਮੁਸ਼ਕਿਲ ਹੈ ਉਹ ਬੋਲ ਸਕਦੇ ਹੋ, ਪਰ ਜੇਕਰ ਨਹੀਂ ਬੋਲਦੇ ਤਾਂ ਫਿਰ ਤੁਹਾਡੀ ਪਰੇਸ਼ਾਨੀ ਦਾ ਹੱਲ ਨਹੀਂ ਹੋਵੇਗਾ। ਹਰ ਤੁਸੀਂ ਕਾਲੀ ਮਿਰਚ ਦੇ ਦਾਣੇ ਉੱਪਰ ਆਪਣੀ ਪ੍ਰਾਰਥਨਾ ਕਰਨੀ ਹੈ। ਇੱਕ ਵਾਰ ਵੀ ਇਹਨਾਂ ਮਿਰਚਾਂ ਦੇ ਉੱਪਰ ਜੇਕਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ ਤਾਂ ਉਪਾਅ ਵਿਅਰਥ ਹੋ ਸਕਦਾ ਹੈ। ਤੁਸੀਂ ਜਦੋਂ ਇੱਕ ਕਟੋਰੀ 'ਚ ਸਾਰਾ ਸਮਾਨ ਰੱਖ ਲਿਆ, ਤੁਸੀਂ ਆਪਣੀ ਪ੍ਰਾਰਥਨਾ ਕੀਤੀ, ਫਿਰ ਇਸ ਤਰੀਕੇ ਦੇ ਨਾਲ ਹਰ ਕਾਲੀ ਮਿਰਚ ਦੇ ਨਾਲ ਤੁਸੀਂ ਪ੍ਰਾਰਥਨਾ ਕਰ ਲੈਣੀ ਹੈ ਤੇ ਕਰਨ ਤੋਂ ਬਾਅਦ ਤੁਸੀਂ ਇਸ ਸਾਰੀ ਹੀ ਸਮੱਗਰੀ ਨੂੰ ਕਪੂਰ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਜਲਾ ਦੇਣਾ ਹੈ। ਇਸ ਤਰੀਕੇ ਦੇ ਨਾਲ ਜਦੋਂ ਜਲਾਓਗੇ ਤਾਂ ਕਾਲੀ ਮਿਰਚ ਪੂਰੀ ਤਰ੍ਹਾਂ ਹੀ ਜਲ ਜਾਵੇਗੀ। ਜਿਹੜੀ ਇਹਦੀ ਰਾਖ ਹੋਵੇਗੀ ਉਸ ਨੂੰ ਤੁਸੀਂ ਚੱਲਦੇ ਹੋਏ ਪਾਣੀ ਦੇ ਵਿੱਚ ਵਹਾ ਦੇਣਾ ਹੈ।
ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਨੂੰ ਲੱਗੀ ਹੋਈ ਬੁਰੀ ਨਜ਼ਰ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਕੋਈ ਗ੍ਰਹਿ ਦੋਸ਼ ਹੋਵੇਗਾ, ਉਹ ਵੀ ਦੂਰ ਹੋ ਜਾਵੇਗਾ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਜੀ ਕਿ ਪੈਸਾ ਆਉਣ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਹਨ ਤੇ ਸਾਨੂੰ ਕੋਈ ਉਪਾਅ ਦੱਸੋ। ਚਾਰਾਂ ਪਾਸਿਆਂ ਤੋਂ ਪੈਸਾ ਆਉਣਾ ਬੰਦ ਹੋ ਗਿਆ ਹੈ ਜਾਂ ਪੈਸਾ ਆਉਂਦਾ ਤਾਂ ਹੈ ਪਰ ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਫਜ਼ੂਲ ਖਰਚੇ ਵੱਧ ਚੁੱਕੇ ਹਨ ਤੇ ਪੈਸੇ ਆਉਂਦੇ ਦਾ ਪਤਾ ਲੱਗਦਾ ਹੈ, ਜਾਂਦੇ ਦਾ ਪਤਾ ਨਹੀਂ ਲੱਗਦਾ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਕੇ ਵੇਖ ਸਕਦੇ ਹੋ, ਤੁਹਾਨੂੰ ਫਾਇਦਾ ਜ਼ਰੂਰ ਮਿਲ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।